ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਮੈਂ ਰਮਨਦੀਪ ਸਿੰਘ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਜੀ। ਅੱਜ ਬਹੁਤ ਹੀ ਘੈਂਟ ਆ ਜਿਹੜੀ ਜ਼ਮੀਨ ਆਪਾਂ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ 25 ਕਿੱਲਿਆਂ ਦਾ ਟੱਕ ਵਿੱਚ ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ। ਬਾਣ ਇੰਨਾ ਕੁ ਘੈਂਟ ਵੀ ਸਾਰੀਆਂ ਫਸਲਾਂ ਹੁੰਦੀਆਂ ਜੀ। ਮਾਹੌਲ ਬਹੁਤ ਤਕੜਾ ਤੇ ਆਸੇ-ਪਾਸੇ ਦੇ ਬਾਣ ਬਹੁਤ ਤਕੜੇ ਨੇ ਜੀ। ਕੋਈ ਮਰਜ਼ੀ ਫਸਲ ਲਾ ਦਿਓ, ਦੇਖਣ ਦੀ ਲੋੜ ਨਹੀਂ ਹਨਾ। ਵਧੀਆ 90-90 ਮਣ ਝੋਨੇ ਦੇ ਝਾੜ ਜਿਹੜੇ ਨਿਕਲਦੇ ਆ। ਪੂਰੀ ਘੈਂਟ ਜ਼ਮੀਨ ਲੈ ਕੇ ਹਾਜ਼ਰ ਹੋਏ ਆ ਤੇ ਸਾਰੀ ਜਾਣਕਾਰੀ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਕੋਠੀ, ਮਕਾਨ, ਪਲਾਟ, ਜ਼ਮੀਨ ਦੀ ਐਡ, ਖੇਤੀਬਾੜੀ ਸੰਦਾਂ ਦੀ ਐਡ ਜਾਂ ਟਰੈਕਟਰ ਕਾਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡੇ ਪਲੇਟਫਾਰਮ ਤੇ ਤੁਸੀਂ ਕਰਵਾ ਸਕਦੇ ਹੋ ਤੇ ਐਡ ਤੁਹਾਡੀ YouTube channel, Facebook plus Instagram ਉੱਤੇ ਕੀਤੀ ਜਾਊਗੀ ਤੇ ਤੁਹਾਨੂੰ ਸਹੂਲਤ ਮਿਲ ਜੂਗੀ ਘਰ ਬੈਠੇ ਆਪਦੀ ਚੀਜ਼ ਵੇਚਣ ਲਈ। ਤੇ ਨੰਬਰ ਸਾਡਾ ਤੁਹਾਡੀ ਸਕਰੀਨ ਦੇ ਉੱਪਰ ਦਿੱਤਾ ਗਿਆ ਜੀ, 9877988446। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਹੈ। ਇਹ ਉੱਤੇ ਨੰਬਰ ਫੋਨ ਤੇ ਕਰਕੇ ਤੁਸੀਂ ਕੋਈ ਨਾ ਹੀ ਜ਼ਮੀਨ ਖਰੀਦ ਸਕਦੇ ਹੋ, ਨਾ ਹੀ ਕੋਈ ਹੋਰ ਚੀਜ਼। ਇਹ ਸਿਰਫ ਐਡ ਕਰਾਉਣ ਲਈ WhatsApp number ਦਿੱਤਾ ਗਿਆ ਜੀ। ਐਡ ਕਰਵਾਉਣ ਲਈ ਤੁਹਾਨੂੰ 5 ਤੋਂ 6 ਮਿੰਟਾਂ ਦੀ ਵੀਡੀਓ ਫੋਨ ਨੂੰ ਟੇਢਾ ਕਰਕੇ ਬਣਾਉਣੀ ਹੈ, 5-7 ਫੋਟੋਆਂ, ਸਾਰੀ ਜਾਣਕਾਰੀ, ਜਿਵੇਂ ਕਿ ਜ਼ਮੀਨ ਦੀ ਐਡ ਭੇਜ ਰਹੇ ਹੋ ਤਾਂ ਪਾਣੀ ਕਿੰਨਾ ਕੁ ਫੁੱਟ ਹੈ, ਆਸੇ-ਪਾਸੇ ਦੇ ਜਿਹੜੇ ਸ਼ਹਿਰ ਨੇ ਉਹ ਕਿੰਨੀ ਕਿੰਨੀ ਦੂਰ ਲੱਗਦੇ ਨੇ, ਨਹਿਰ ਦਾ ਪਾਣੀ ਹੈਗਾ ਕਿ ਨਾ, ਟੱਕ ਕਹੇ ਜਾਂ ਤਕਸੀਮ ਹੈਗਾ ਕਿ ਨਾ, ਰਾਹ ਕਿੱਦਾਂ ਦਾ ਆਉਂਦਾ, ਫਸਲ ਕਿਹੋ ਜਿਹੀ ਹੁੰਦੀਆਂ, ਸਾਰੀਆਂ ਚੀਜ਼ਾਂ ਦੱਸਣੀਆਂ। ਬਾਕੀ ਮੌਕੇ ਤੇ ਆਪਾਂ ਜਾ ਕੇ ਦੇਖ ਹੀ ਲੈਂਦੇ ਹੁੰਦੇ ਆ, ਕਿਉਂਕਿ ਐਡੇ ਐਡੇ ਸੌਦੇ ਫਿਰ ਮੌਕੇ ਤੋਂ ਬਿਨਾਂ ਤਾਂ ਹੁੰਦੇ ਨਹੀਂ। ਠੀਕ ਹੈ ਜੀ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਆਸ ਪੜੋਸ ਦੀ ਕੋਈ ਜ਼ਮੀਨ ਦੇਖ ਰਹੇ ਹੋ ਤਾਂ ਸਾਨੂੰ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ ਤੁਹਾਡਾ ਕਿੱਡਾ ਕੁ ਬਜਟ ਆ, ਕਹੋ ਜੀ ਤੁਸੀਂ ਜ਼ਮੀਨ ਦੇਖ ਰਹੇ ਹੋ, ਤੁਹਾਡੀ ਉਹੀ ਜਿਹੀ ਵੀਡੀਓ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ ਜੀ। ਅਗਲੀ ਵੀਡੀਓ ਵਿੱਚ ਤੁਹਾਡਾ ਨੰਬਰ ਅਸੀਂ ਲਾ ਦਿਆਂਗੇ। ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਹੁਣ ਆਪਾਂ ਮੇਨ ਵੀਡੀਓ ਤੇ ਆ ਗਏ। 25 ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ। ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਦੱਸਤਾ, ਬਹੁਤ ਸੋਹਣੀ ਜ਼ਮੀਨ ਹੈ। ਸਾਰੀ ਜਾਣਕਾਰੀ ਲਾਸਟ ਤੱਕ ਦੇਣ ਲੱਗਿਆ ਜੀ ਸਾਨੂੰ। 25 ਕਿੱਲੇ ਜ਼ਮੀਨ, ਤਕਸੀਮ ਟੱਕ, ਕੱਲਿਆਂ ਦੀ ਫਰਦ ਨਿਕਲਦੀ ਹੈ ਬਾਈ ਜੀ, ਕਿਸੇ ਨਾਲ ਕੋਈ ਸਾਂਝੀ ਫਰਦ ਵੀ ਨਿਕਲਦੀ। ਜਮਾ ਵਾਹਣ ਅੱਡ ਕਰ ਰੱਖਿਆ ਵੀਰਾਂ ਨੇ। ਸਾਰੀਆਂ ਫਸਲਾਂ ਹੁੰਦੀਆਂ ਨੇ ਜੀ, ਝੋਨਾ ਲਾ, ਕਣਕ, ਜੋ ਵੀ ਤੁਸੀਂ ਕੋਈ ਸਬਜ਼ੀ ਵਾਲਾ ਕੰਮ ਵੀ ਕਰਨਾ ਨਾ, ਕੋਈ ਸਬਜ਼ੀ ਦੀ ਬਜਾਂਦ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ। ਕਿਸੇ ਤਰ੍ਹਾਂ ਦਾ ਕੋਈ ਲਾਂਭਾ ਹੀ ਨਹੀਂ। ਜ਼ਮੀਨ ਇਹੋ ਜਿਹੀ ਆ ਵੀ ਇੱਕ ਨੰਬਰ, ਇੱਕ ਨੰਬਰ ਪਾਣੀ, ਇੱਕ ਨੰਬਰ ਮਿੱਟੀ, ਸਾਰਾ ਕੁਝ A to Z complete ਹੈ ਜੀ। ਠੀਕ ਹੈ, ਤਕਸੀਮ ਟੱਕ ਹੈ ਜੀ, ਕਿਸੇ ਨਾਲ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਮੋਟਰਾਂ ਦਾ ਰੌਲਾ ਨਹੀਂ। ਦੋ ਮੋਟਰਾਂ, ਕਿਸੇ ਨੂੰ ਆਪਾਂ ਬਾਰੀ ਨਹੀਂ ਦੇਣੀ, ਕੱਲਿਆਂ ਦੀਆਂ ਮੋਟਰਾਂ ਜੀ। 12.5 ਕਿੱਲਿਆਂ ਤੇ ਤੁਹਾਨੂੰ ਮੋਟਰ ਦੇਖਣ ਨੂੰ ਮਿਲ ਜੂ, ਜਾਣੀ ਕਿ 25 ਕਿੱਲਿਆਂ ਵਿੱਚ ਦੋ ਮੋਟਰਾਂ ਦੇਖਣ ਨੂੰ ਤੁਹਾਨੂੰ ਮਿਲ ਜਾਣਗੀਆਂ। ਲੋਕੇਸ਼ਨ ਦੀ ਗੱਲ ਕਰ ਲੈਂਦੇ ਆ ਜੀ। ਪਿੰਡ ਨੇੜੇ ਹੈਗਾ ਜੀ, ਪਿੰਡ ਹਲਵਾਰਾ, ਤਹਿਸੀਲ ਰਾਏਕੋਟ, ਲੁਧਿਆਣਾ ਦੇ ਵਿੱਚ ਪੈ ਜਾਂਦੀ ਹੈ। ਕਾਫੀ ਵੀਰਾਂ ਦੇ ਸਾਡੀ ਪਿਛਲੀ ਵੀਡੀਓ ਤੇ ਕਮੈਂਟ ਸੀ ਵੀ ਸਾਨੂੰ ਯਾਰ 25-30 ਕਿੱਲਿਆਂ ਤੱਕ ਨਾ ਲੁਧਿਆਣੇ ਏਰੀਏ ਦੀ ਕੋਈ ਜ਼ਮੀਨ ਲੈ ਕੇ ਆਓ, ਤਾਂ ਬਾਈ ਜੀ ਲੈ ਕੇ ਆ ਚੁੱਕੇ ਆ। ਜ਼ਮੀਨ ਬਹੁਤ ਤਕੜੀ ਆ। ਠੀਕ ਹੈ ਜੀ। ਜ਼ਮੀਨ ਦੇ ਹਿਸਾਬ ਨਾਲ ਜਦੋਂ ਤੁਸੀਂ ਜਾਓਗੇ, ਦੇਖੋਗੇ, ਤੁਹਾਨੂੰ ਪਤਾ ਲੱਗੂ ਵੀ ਜਿਹੜਾ ਰੇਟ ਮੰਗ ਰਹੇ ਨੇ ਉਹ ਬਿਲਕੁਲ ਜਾਇਜ਼ ਮੰਗਿਆ ਗਿਆ। 40 ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। 40 ਲੱਖ ਪਰ ਕਿੱਲੇ ਦੇ ਹਿਸਾਬ ਨਾਲ ਤੁਹਾਨੂੰ ਜ਼ਮੀਨ ਮਿਲ ਜੂਗੀ। ਬਾਕੀ ਰੇਟ ਆ ਜਿਹੜਾ ਮੌਕੇ ਤੇ ਥੋੜਾ ਮੋਟਾ ਉੱਪਰ ਨੀਚੇ ਹੋ ਜਾਂਦਾ, ਕੋਈ ਇਹ ਫਿਕਸ ਨਹੀਂ ਵੀ 40 ਲੱਖ ਹੀ ਹੈ। ਜਾ ਕੇ ਦੇਖਿਓ, ਅਗਲੇ ਨੇ ਮੰਗ, ਅਗਲੇ ਦੀ ਚੀਜ਼ ਆ, ਤੁਸੀਂ ਜਾ ਕੇ ਲਾਉਣਾ, ਤੁਸੀਂ ਖਰੀਦਦਾਰ ਹੋ, ਤੇ ਤੁਹਾਡਾ ਰੇਟ ਆ ਜਿਹੜਾ ਮਾਣ ਤਾਣ ਤਾਂ ਬਾਈ ਜੀ ਹਰੇਕ ਚੀਜ਼ 'ਚ ਹੀ ਹੁੰਦਾ, ਮਾਣ ਤਾਣ ਕਰਕੇ ਤੁਹਾਨੂੰ ਵਧੀਆ ਸੌਦਾ ਮਿਲ ਜੂ। ਬਾਕੀ ਸੌਦਾ ਇੱਕ ਨੰਬਰ, ਸੌਦੇ 'ਚ ਤੁਹਾਨੂੰ ਕੋਈ ਲਾਂਭਾ ਨਹੀਂ ਆਉਣਾ। ਜਾ ਕੇ ਦੇਖੋਗੇ ਤੁਹਾਨੂੰ 1% ਕੋਈ ਲਾਂਭਾ ਨਹੀਂ। ਜਿੰਨੀਆਂ ਚੀਜ਼ਾਂ ਦੱਸੀਆਂ ਵੱਧ ਕੇ ਮਿਲਣਗੀਆਂ, ਇੱਕ ਵੀ ਚੀਜ਼ ਤੁਹਾਨੂੰ ਘੱਟ ਕੇ ਨਹੀਂ ਮਿਲੂਗੀ। ਨੰਬਰ ਸਕਰੀਨ ਤੇ ਆ ਗਿਆ ਜੀ, ਇਹ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਇਹ ਨੰਬਰ ਹੈ ਜੀ, ਇਹਨਾਂ ਨੰਬਰਾਂ ਤੇ ਕਾਲ ਕਰ ਲਿਓ। ਬਾਈ ਜੀ ਹੋਰ ਫੋਨ ਚੱਕ ਕੇ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ। ਪਲੱਸ ਸਾਰਾ ਕੁਝ ਜੋ ਵੀ ਕੁਝ ਪੁੱਛਣਾ, ਵੀਡੀਓ ਫੋਟੋਆਂ ਜੋ ਵੀ ਮੰਗਾਉਣਾ, ਇਹ ਨੰਬਰ ਤੇ ਕਾਲ ਕਰਕੇ ਮੰਗਾ ਸਕਦੇ ਹੋ। ਜਲਦੀ ਕਰੋ, ਪਹਿਲਾਂ ਆਓ ਪਹਿਲਾਂ ਪਾਓ ਵਾਲਾ ਆਫਰ ਹੀ ਹੁੰਦਾ, ਕਿਉਂਕਿ ਜਦੋਂ ਆਪਾਂ ਵੀਡੀਓ ਪਾ ਦਈਏ ਤਾਂ ਬਾਹਲਾ ਟਾਈਮ ਨਹੀਂ ਲੱਗਦਾ ਹਨਾ ਉਹਨੂੰ ਸੇਲ ਹੋਣ ਵਿੱਚ। ਤੇ ਬਾਕੀ ਵੀਡੀਓ ਕਿੱਦਾਂ ਦੇ ਲੱਗਦੇ ਹੁੰਦੇ ਆ ਕਮੈਂਟਾਂ 'ਚ ਦੱਸਿਆ ਕਰੋ। ਜੇਕਰ ਤੁਸੀਂ ਜ਼ਮੀਨ ਲੈਣੀ ਹੁੰਦੀ ਹੈ ਤਾਂ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ, ਨਹੀਂ ਲੈਣੀ ਹੁੰਦੀ ਤਾਂ ਕਿ ਫਾਇਦਾ ਹੋ ਜੇ ਹਨਾ ਵੀਰ ਦਾ, ਵੀਡੀਓ ਸ਼ੇਅਰ ਜ਼ਰੂਰ ਲਾ ਦਿਆ ਕਰੋ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਵੀ ਪੇਜ ਨੂੰ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਦਿਓ। ਇੰਸਟਾਗ੍ਰਾਮ ਤੇ ਛੋਟੇ ਛੋਟੇ ਟੱਕ, ਛੋਟੀਆਂ ਛੋਟੀਆਂ ਪੋਸਟਾਂ ਦੇਖਣ ਲਈ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ ਟਰੈਕਟਰ ਮੇਲਾ ਦੇ ਨਾਂ ਤੇ। ਖੇਤੀ ਖਬਰ ਫੇਸਬੁੱਕ ਤੇ ਹੈਗੀ ਆ ਜੀ। ਤੇ ਮਿਲਦੇ ਹਾਂ ਜੀ ਇਦਾਂ ਦੀ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਰੱਬ ਰਾਖਾ ਜੀ।